ਹਾਂਜੀ ਮਿੱਤਰੋ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ। ਤੇ ਸਾਧੂ ਇੰਪਲੀਮੈਂਟ ਸੰਗਰੀਆ ਖੜੇ ਸੀ ਤੇ ਸਾਡੇ ਨਾਲ ਹੈਗੇ ਆ ਬਾਈ ਵਿਨੋਦ ਬਿਸ਼ਨੋਈ। ਕੀ ਹਾਲ ਆ ਬਾਈ?
बढ़िया भाई, सत श्री अकाल।
ਹੋਰ ਠੀਕ ਹੋ?
बढ़िया बढ़िया भाई साहब।
ਤੇ ਮਿੱਤਰੋ, ਵੀਡੀਓ ਲੈ ਕੇ ਆਏ ਆ ਅੱਜ ਆਪਾਂ ਸਿਰਫ ਤੇ ਸਿਰਫ ਕਲਟੀਵੇਟਰਾਂ ਦੇ। ਤੇ 9 ਕਲਟੀਵੇਟਰਾਂ ਤੋਂ ਕਿੰਨੇ ਤੱਕ ਬਣਾਉਣੇ ਆ ਬਾਈ ਆਪਾਂ, 9 ਤੋਂ ਲੈ ਕੇ?
9 ਤੋਂ ਬਾਈ 23 Cultivator ਬਣ ਜਾਂਦੇ, 25 ਬਣ ਜਾਂਦੇ ਆ।
ਇਦੋਂ ਅੱਗੇ ਵੀ ਬਣਾ ਦਿਓਗੇ?
9, 11, 13, 17, 15, 19, 21, 22, 23, 25।
ਠੀਕ ਹੈ। ਆ ਜਿਵੇਂ ਬਾਈ 9 ਬਣਾਏ ਆ ਹਨਾ?
ਹਾਂਜੀ ਹਾਂਜੀ।
ਤੇ ਕਿਵੇਂ 9 ਇਹ ਕਾਹਦੇ ਵਾਸਤੇ ਬਣਾਏ ਆ? ਹੈ ਲੱਗਦੇ ਹੈਵੀ ਆ ਹਨਾ?
ਇਹ ਬਾਈ ਜੀ 30 35 HP tractor ਵਾਸਤੇ ਹੈਗੇ।
ਠੀਕ ਹੈ।
ਰਾਜਸਥਾਨ ਤੇ ਸਾਡੇ ਚੱਲਦੇ ਆ।
ਠੀਕ।
ਜਿਹਨਾਂ ਦੇ ਪਿੱਛੇ ਲੱਤ ਜਿਹੜੀ ਹੈ ਉਹਦੇ 58 20 ਹੈ, ਪੌਣਾ ਇੰਚੀ ਪੱਟੀ ਲੱਗੀ ਹੋਈ ਹੈ। ਠੀਕ ਹੈ।
ਨਹੀਂ, ਇਹ CNC cutting ਵਾਲੀ ਹੈ ਕਿ ਗਲਾਈ?
ਨਹੀਂ ਜੀ, ਸੀ ਟਾਈਪ ਵਾਲੀ ਹੈ ਜੀ।
ਗਲਾਈ ਦਿੱਤੀ ਵੀ ਆ।
ਹਾਂ, CNC cutting ਤਾਂ ਤੁਹਾਨੂੰ ਮਿਲੂਗੀ 1 ਇੰਚੀ, ਤੇ ਇਹਦੇ ਵਿੱਚ ਜਿਹੜੇ ਫਾਲਾ ਲੱਗੇ ਇਹ ਬੋਨ ਸਟੀਲ ਦਾ ਹੈ ਜੀ।
ਹਾਂ ਹਾਂ, ਠੀਕ ਆ, ਠੀਕ ਹੈ।
ਹਾਂਜੀ।
ਤੇ weight ਕਿੰਨਾ ਹੈਗਾ ਜੀ ਇਹਨਾਂ ਦਾ?
ਇਹਦਾ weight ਹੈਗਾ ਜੀ 2 ਕੁਇੰਟਲ 50 ਕਿਲੋ, ਜਿਹੜਾ ਮਾਡਲ ਸਾਹਮਣੇ ਪਿਆ।
2.5 ਕੁਆਂਟਲ।
2.5 ਕੁਇੰਟਲ ਪਲੱਸ।
ਠੀਕ ਹੈ। ਤੇ ਆਹ ਆਪਣੇ ਤੁਸੀਂ ਇੱਕ ਆਪਾਂ ਜਿਵੇਂ ਸਾਰੇ ਇੰਪਲੀਮੈਂਟਾਂ ਦੀ ਤੁਸੀਂ ਵੀ ਗਾਹਾਂ ਫਿਊਚਰ 'ਚ ਕੰਮ ਆਉਣ ਬਾਰੇ ਸੋਚਦੇ, ਜਿਵੇਂ ਜੇ ਕਿਸੇ ਨੇ ਇੱਥੇ ਪਾਈਪ ਲਗਾਉਣੀ ਆ ਤੇ।
ਹਾਂਜੀ ਹਾਂਜੀ, ਸੈਂਟਰ ਪਾਈਪ ਲਾਉਣੀ, ਸੈਂਟਰ ਪਾਈਪ ਲੱਗੂ, ਆਹ ਚੀਜ਼ ਨਹੀਂ ਨਿਕਲ ਜਾਂਦੀ।
ਠੀਕ ਹੈ।
ਇਹਦੇ ਵਿੱਚ ਪਾਈਪ ਪਾਉਣੀ, ਪਾਈਪ ਲੱਗ ਜੂਗੀ।
ਵੀ ਉਹ ਵੀ ਮਿੱਤਰੋ ਨਟ ਹੁੰਦੇ ਆ ਪ੍ਰੋਪਰ ਆ ਜਿਵੇਂ ਦਿੱਤੇ ਆ, ਇਹਨਾਂ ਨਟਾਂ ਦੇ ਵਿੱਚ ਪਾਈਪ ਕਸੀ ਜਾਂਦੀ ਆ, ਤੁਹਾਨੂੰ ਅੱਗੇ ਦਿਖਾਵਾਂਗੇ।
ਹਾਂਜੀ ਹਾਂਜੀ।
ਤੇ ਅੱਜ ਤਰੀਕ ਹੈਗੀ ਆ, ਗੱਲ ਕਰ ਲਈਏ ਤਾਂ 1 ਅਪ੍ਰੈਲ 2025। ਅੱਜ ਦਾ ਕੀ ਰੇਟ ਹੈ ਜੀ ਇਹਨਾਂ ਦਾ?
ਅੱਜ ਦੇ ਰੇਟ ਇਹ ਪੈਂਦੇ ਆ ਭਾਈ ਸਾਹਿਬ ਤੁਹਾਡਾ 32,000 ਦਾ ਸੈੱਟ ਹੈ ਜੀ।
32,000 ਦਾ।
ਹਾਂਜੀ,
32,000 ਰੁਪਏ ਦਾ 9 ਹਲਾਂ ਦਾ ਸੈੱਟ ਆ, ਟੌਪ ਮਾਡਲ 'ਚ, ਤੇ 2.5 ਕੁਆਂਟਲ weight ਆ ਇਹਨਾਂ ਦਾ।
ਟੋਪ ਮਾਡਲ 'ਚ ਹੈ। ਹਾਂ, 2.5 ਪਲੱਸ ਹੁੰਦਾ।
ਤੇ ਅੱਗੇ ਗੱਲ ਕਰ ਲਈਏ ਮਿੱਤਰੋ, ਆ 11 ਜੀ।
ਇਹ 11 ਬੇਸਿਕ ਮਾਡਲ ਹੈ। ਇਹ 'ਚ ਟਾਈਨ ਜਿਹੜੀ ਲੱਗੀ ਹੈ 1 ਇੰਚੀ ਪਲੇਟ ਕਟਿੰਗ ਲੱਗੀ ਹੋਈ, ਲੇਜ਼ਰ ਕਟਿੰਗ, ਲੇਜ਼ਰ ਕਟਿੰਗ।
ਠੀਕ, ਲੇਜ਼ਰ ਕਟਿੰਗ ਵਾਲੀ। ਠੀਕ ਹੈ, ਲੇਜ਼ਰ ਕਟਿੰਗ। ਤੇ ਇਹਦਾ weight ਕਿੰਨਾ ਜੀ?
ਇਹਦਾ weight ਹੈ 2 ਕੁਇੰਟਲ 80 ਕਿਲੋ।
2 ਕੁਆਂਟਲ 80 ਕਿਲੋ।
ਹਾਂਜੀ,
ਤੇ ਰੇਟ ਦੀ ਗੱਲ ਕਰ ਲਈਏ ਜੇ?
ਰੇਟ 32,000 ਦਾ ਪੈਂਦਾ ਹੈ ਜੀ।
ਠੀਕ, ਉਹ ਵੀ ਪਰ ਉਹ ਆਪਣੇ ਆ ਗਿਆ weight।
ਹਾਂ, ਉਹ 9 ਡੀਲਕਸ Model 'ਚ ਆ ਗਿਆ ਔਰ ਇਹ ਬੇਸਿਕ 'ਚ ਟਾਈਨ ਜਿਹੜੀ ਹੈ ਲੇਜ਼ਰ ਕਟਿੰਗ ਆ ਗਈ।
ਠੀਕ ਹੈ।
1 ਇੰਚ ਮੋਟੀ ਹੈ ਟਾਈਨ, 1 ਇੰਚ ਮੋਟੀ ਹੈ।
ਤੇ ਆਹ, ਠੀਕ, ਆਹ ਮੈਨੂੰ ਲੱਗਦਾ ਮੀਡੀਅਮ ਮਾਡਲ ਆ ਗਿਆ ਹਨਾ।
ਹਾਂਜੀ, ਇਹਦੇ ਵਿੱਚ ਟਾਈਨ ਹੈ ਜੀ ਸੀ ਟਾਈਪ ਹੈ, 20 mm ਮੋਟੀ ਹੈ, ਪੌਣਾ ਇੰਚੀ ਬੋਲਦੇ ਇਹਨੂੰ।
ਠੀਕ ਹੈ, ਠੀਕ ਹੈ ਜੀ।
ਠੀਕ ਹੈ, ਇਹ ਬੀ ਮਾਡਲ ਹੈ ਜੀ। ਉੱਤੇ ਇਹਦਾ weight ਹੈਗਾ 275 80 ਦੇ ਵਿਚਾਲੇ ਇਹਦਾ weight ਰਹਿੰਦਾ ਜੀ।
ਇਹਦਾ weight ਕਿੰਨਾ ਜੀ? ਤੇ ਕੀਮਤ ਦੀ ਗੱਲ ਕਰ ਲਈ?
ਇਹ ਪੈਂਦਾ ਹੈ ਜੀ 29 ਤੇ 2, 31,000 ਦਾ ਪੈਂਦਾ, 31, 31,000 ਦਾ।
31। ਠੀਕ ਹੈ। ਤੇ ਆਹ ਜੀ, ਇਹ ਕਿੰਨਾ weight ਹੈ ਇਹਦਾ?
ਇਹ ਡੀਲੈਕਸ ਮਾਡਲ 'ਚ ਆ ਗਿਆ ਜੀ।
ਠੀਕ ਹੈ,
ਠੀਕ ਹੈ, ਇਹ 'ਚ ਜਿਹੜੀ ਲੱਤਾਂ ਲੱਗੀ ਹੈ ਪਲੇਟ ਕਟਿੰਗ ਲੱਗੀ ਹੋਈ ਹੈ। ਇਹ 'ਚ ਦੋ ਮਾਡਲ ਤਿੰਨ ਹੀ ਬਣਦੇ ਜੀ, ਪੌਣਾ ਇੰਚੀ ਵੀ ਲੱਗ ਜਾਂਦੀ ਹੈ, 1 ਇੰਚੀ ਸੀ ਟਾਈਪ 'ਚ ਲੱਗ ਜਾਂਦੀ ਹੈ, 1 ਇੰਚੀ ਪਲੇਟ ਕਟਿੰਗ ਵੀ ਲੱਗਦੀ ਹੈ।
ਠੀਕ ਹੈ।
ਜਿਹੜਾ ਇਹ ਮਾਡਲ ਪਿਆ 8%, ਇਹ ਮਾਡਲ ਦੀ ਕੀਮਤ ਪੈਂਦੀ ਹੈ ਜੀ 37,000, 37 ਅੱਜ ਦਾ ਰੇਟ।
7। ਤੇ ਆਹ ਇਹਦਾ ਆਪਣਾ ਦੱਸਿਓ ਦੁਬਾਰੇ ਜੀ, ਇਹਦਾ weight ਕਿੰਨਾ ਗਾ?
ਇਹਦਾ weight ਹੈ 2 ਕੁਇੰਟਲ 80 ਕਿਲੋ।
ਤੇ ਕੀਮਤ ਜੀ ਇਹਦੀ?
ਕੀਮਤ ਪੈਂਦੀ ਹੈ ਇਹਦੀ 32, 32,000।
32,000।
ਹਾਂਜੀ,
2 ਕੁਇੰਟਲ 80 ਕਿਲੋ weight ਹੈ ਜੀ ਤੇ ਕੀਮਤ ਹੈਗੀ ਇਹਦੀ 32,000। ਤੇ ਇਹਦਾ weight ਕਿੰਨਾ ਜੀ?
32,000। ਇਹਦਾ weight ਹੈ 2 ਕੁਇੰਟਲ 75 80 ਕਿਲੋ ਇਹ ਰਹਿੰਦਾ ਵਿਚਾਲੇ। ਇਹਦੀ ਕੀਮਤ 31,000 ਪੈਂਦੀ ਹੈ, 31।
31,000।
ਹਾਂਜੀ,
ਤੇ ਇਹਦਾ weight ਜੀ?
ਇਹਦਾ weight ਜਾਊਗਾ ਜੀ 3 ਕੁਇੰਟਲ 5 10 ਕਿਲੋ।
ਠੀਕ ਹੈ।
ਠੀਕ ਹੈ, ਤੇ ਇਹ ਪੈਂਦਾ 37, 37,000 ਦਾ। ਉਹ 'ਚ ਲੱਤਾਂ ਜਿਹੜੀਆਂ ਪਲੇਟ ਕਟਿੰਗ ਨਾਲ ਲੱਗੀਆਂ।
37,000 ਦਾ। ਠੀਕ ਹੈ, ਆ ਵੀ 37 ਦਾ ਹੀ ਹੈ ਜੀ।
ਨਹੀਂ ਜੀ ਨਹੀਂ,
ਇਹਦਾ ਫਰਕ ਹੈ ਜੀ ਕੋਈ? ਕੀ ਫਰਕ ਹੈ ਜੀ ਇਹਦਾ?
ਇਹ 'ਚ ਐਂਗਲ 2 2 ਦੀ ਲੱਗੀ ਹੈ, ਇਹ 'ਚ ਐਂਗਲ 2.5 2 ਦੀ ਲੱਗੀ।
ਵੀ ਹੈਵੀ ਆ ਉਹਦੇ ਨਾਲੋਂ।
ਹਾਂਜੀ ਹਾਂਜੀ, ਇਹ ਹੈ ਵੀ ਇਹ 3000 ਮਹਿੰਗਾ ਹੋਰ ਹੁੰਦਾ, ਇਹ 40,000 ਦਾ ਪੈਂਦਾ।
ਠੀਕ ਹੈ। ਇਹਦਾ weight ਕਿੰਨਾ ਜੀ?
ਇਹਦਾ weight ਹੋਊਗਾ ਜੀ 3 ਕੁਇੰਟਲ 25 ਕਿਲੋ, 20 25।
3। ਠੀਕ ਆ। ਤੇ ਅੱਗੇ ਮਿੱਤਰੋ ਹਲ ਆ ਗਏ ਫੋਲਡਿੰਗ ਵਾਲੇ।
ਹਾਂਜੀ
ਇਹ ਤੁਸੀਂ ਜਿਵੇਂ ਫੋਲਡਿੰਗ ਵਾਲੇ ਦੇਖ ਸਕਦੇ ਹੋ, ਇਹ ਤੁਸੀਂ 23 ਹਲ, 25 ਹਲ, 27 ਹਲ, ਜਿੰਨੇ ਤੁਸੀਂ ਕਹੋਗੇ ਬਾਈ ਹੋਰੀ ਓਨੇ ਬਣਾ ਕੇ ਦੇ ਦੇਣਗੇ। ਇਹ ਕਿੰਨੇ ਆ ਜੀ?
ਹਾਂਜੀ, ਇਹ 13 ਜੀ।
ਇਹ 13 ਗੇ? 13। ਇਹ ਕਿੰਨਾ weight ਹੈ ਜੀ ਇਹਨਾਂ ਦਾ?
ਇਹਨਾਂ ਦਾ weight ਹੈਗਾ ਫੋਲਡਿੰਗ ਦਾ 4 ਕੁਇੰਟਲ 15 20 ਕਿਲੋ ਜੀ।
4 ਕੁਇੰਟਲ 15-20 ਕਿਲੋ।
ਹਾਂਜੀ, ਇਹਦੇ ਵਿੱਚ ਜਿਹੜੀ ਲੱਤ ਲੱਗੀ ਹੈ ਇਹ 65 25 mm ਫੱਟੀ ਹੈ, ਮੋਟੀ ਹੈ, 1 ਇੰਚ ਮੋਟੀ ਹੈ, ਸੀ ਟਾਈਪ 'ਚ ਹੈ।
ਤੇ ਠੀਕ ਹੈ,
ਆਹ ਐਂਗਲ ਲੱਗੀ ਹੈ, 2.5 2 ਦੀ ਲੱਗੀ ਹੋਈ ਹੈ। ਤੇ ਹਾਂ, ਲੋਡਰ ਪਿੰਨ ਹੈ, ਇਹ ਵੀ <clears throat> Greece ਕਿੰਨਾ ਜੀ, ਗਰੀਸ ਹੋ ਜਾਂਦੀ ਹੈ ਜੀ।
ਲੋਡਰ ਪਿੰਨ ਹਨਾ। ਠੀਕ ਹੈ।
ਤੇ ਇਹਦੇ ਵਿੱਚ ਕੋਪਰ ਬੁਸ਼ ਪਾਏ ਹੋਏ ਆ, ਲਾਈਫ ਟਾਈਮ ਤੇਰੀ ਪਿੰਨ ਖਰਾਬ ਨਹੀਂ ਹੁੰਦੀ। ਜਦੋਂ ਇਹ ਤੁਹਾਨੂੰ ਲੱਗਿਆ ਵੀ ਥੋੜਾ ਹਾਰਡ ਹੋ ਗਿਆ, ਉਦੋਂ ਕੋਪਰ ਬੁਸ਼ ਚੇਂਜ ਹੋ ਜਾਂਦਾ ਹੈ ਕੋਈ 2 4 5 ਸਾਲਾਂ ਨੂੰ।
ਹੂੰ ਹੂੰ ਤੇ ਅਗਲੇ ਆ ਗਏ ਮਿੱਤਰੋ, ਇਹ ਵੀ 13 ਹੀ ਆ। ਤੇ ਆਪਾਂ ਜਿਵੇਂ ਗੱਲ ਕਰੀ ਸੀਗੀ ਪੈਪ ਦੀ ਵੀ, ਜਿਵੇਂ ਹੁਣ ਤੁਸੀਂ ਕੈਮਰਾਮੈਨ ਸਾਹਿਬ ਨੂੰ ਆਹ ਚੀਜ਼ ਜਿਵੇਂ ਹੁਣ ਇਹਦੇ ਦਿੱਤੀ ਹੋਈ ਆ, ਜੇ ਤੁਸੀਂ ਕੱਲ ਨੂੰ ਉਹ ਹਲਾਂ ਦੇ ਪੈਪ ਲਾਉਣੀ ਆ ਤੇ ਇੱਥੋਂ ਕੱਟਿਓ ਪੀਸ ਤੇ ਆਹ ਸੇਮ ਪੈਪ ਮਿਲ ਜੂ, ਆ ਨਟਾਂ ਦੇ ਵਿੱਚ ਇੱਥੇ ਕਸੀ ਜਾਊਗੀ।
ਇਹ ਵੀ 13 ਹੈ। ਹਾਂਜੀ ਹਾਂਜੀ, ਟੋਟਲੀ ਇਹ ਪਲੇਟ ਹੈ ਜੀ, ਪਲੇਟ ਦਾ ਮਟੀਰੀਅਲ ਸਾਰਾ ਲੇਜ਼ਰ ਕਟਿੰਗ ਕੀਤਾ ਹੋਇਆ।
ਠੀਕ ਹੈ,
ਆਹ 4 ਇੰਚ ਪਾਈਪ ਹੈ ਗੋਲ, ਖਾਲੀ ਪਾਈਪ ਹੈ ਜੀ।
ਠੀਕ ਹੈ। ਇਹ ਭਰਨੀ ਹੋਵੇ ਭਰੀ ਵੀ ਜਾਂਦੀ ਹੈ ਜੀ।
ਆਹ ਭਰੀ ਵੀ ਜਾਂਦੀ, ਭਰਨ ਦੀ ਲੋੜ ਨਹੀਂ ਪੈਂਦੀ, ਇਹ ਫਰੇਮ ਦੀ ਮਜ਼ਬੂਤੀ ਵਿੱਚ ਸਕੰਜਾ ਮਜ਼ਬੂਤ ਕਰਨ ਵਾਸਤੇ।
ਠੀਕ ਹੈ ਜੀ।
ਹਾਂ,
ਤੇ ਆਹ ਆ ਗਏ ਜੀ ਆਪਣੇ ਬਿਨਾ ਫੋਲਡਿੰਗ ਤੋਂ 13।
13 ਬਿਨਾਂ ਫੋਲਡਿੰਗ ਤੋਂ ਪਏ ਜੀ।
ਇਹਦਾ ਕਿੰਨਾ weight ਹੈ ਜੀ?
ਹਾਂਜੀ, ਇਹਦਾ weight ਹੋਊਗਾ ਜੀ ਅਪਰੋਕਸੀਮੇਟਲੀ 3 ਕੁਇੰਟਲ 55 60 ਕਿਲੋ ਲੰਮਦਾ।
3 ਕੁਇੰਟਲ 55-60 ਕਿਲੋ। ਤੇ ਰੇਟ ਜੀ ਇਹਦਾ
ਰੇਟ ਪੈ ਜਾਏਗਾ ਜੀ ਬਾਊ ਜੀ ਤੁਹਾਨੂੰ ਅੱਜ ਦਾ ਰੇਟ ਦੱਸ ਦਿੰਦਾ ਮੈਂ।
ਅੱਜ ਦੇ? ਹਾਂਜੀ, ਅੱਜ ਦਾ
ਹਾਂਜੀ ਹਾਂਜੀ, 43 ਯਾ 47 ਦਾ ਜੀ, 47,000 ਦਾ ਪਿਆ।
47,000 ਦਾ ਆਪਣੇ ਰੇਟ ਆ ਇਹਦਾ। ਤੇ weight ਕਿੰਨਾ ਦੱਸਿਆ ਸੀਗਾ?
ਵੇਟ 3 ਕੁਇੰਟਲ 60 ਕਿਲੋ ਲਮਸਮ ਜਾ ਵੜਦਾ ਜੀ।
ਠੀਕ ਆ, 3 ਕੁਇੰਟਲ 60 ਕਿਲੋ ਦਾ ਮਿੱਤਰੋ weight ਆ ਇਸ ਹਲਾਂ ਦਾ। ਤੇ ਅਗਲੇ ਆ ਗਏ ਜੀ ਆਪਣੇ 15, ਠੀਕ ਹੈ।
ਇਹ 15 ਹੈ ਜੀ। ਹਾਂ, 15 ਵੀ ਪਲੇਟ ਕਟਿੰਗ 'ਚ ਹੈ ਜੀ।
ਇਹਦੇ ਆਪਣੇ, ਠੀਕ ਹੈ,
ਹਾਂ, 3 ਕੁਇੰਟਲ 4 ਕੁਇੰਟਲ 60 65 ਕਿਲੋ ਜਾ ਵੜਦਾ ਜੀ।
4 ਕੁਇੰਟਲ 60 65 ਕਿਲੋ ਦੇ। ਤੇ ਇਹਦੇ ਆਪਣੇ ਜਿਵੇਂ ਲੱਪਿਆਂ ਦੀ ਗੱਲ ਕਰ ਰਹੀ ਹੈ, ਲੱਪੇ ਬੋਰਨ ਸਟੀਲ ਦੇ ਹੁੰਦੇ ਆ?
ਸਾਰੇ ਬੋਨ ਸਟੀਲ ਦੇ ਲੱਪੇ ਜੀ, ਬਕਾਇਦਾ ਮਾਰਕਾ ਲੱਗਿਆ ਹੋਇਆ ਇਹਨਾਂ ਤੇ।
ਹਾਂ, ਮੈਂ ਅੱਗੇ ਦੇਖ ਰਿਹਾ ਸੀ ਹਨਾ।
ਹਾਂਜੀ, ਆਹ ਦੇਖੋ, ਬੋਨ ਸਟੀਲ ਦੇ ਲੱਪੇ, ਬਕਾਇਦਾ ਮਾਰਕਾ ਲੱਗਿਆ ਹੋਇਆ ਜੀ। ਆਮ ਲੱਪੇ ਨਾਲੋਂ ਲੱਪਾ ਮਹਿੰਗਾ ਹੁੰਦਾ, ਕੁਆਲਿਟੀ ਵਧੀਆ ਹੁੰਦੀ ਹੈ, ਖਸਦਾ ਘੱਟ ਹੈ।
ਠੀਕ ਹੈ, ਇਹਦਾ ਰੇਟ ਗੱਲ ਕਰ ਲਈਏ ਜੀ, ਇਹਦਾ ਰੇਟ ਕਿੰਨਾ ਗਾ?
ਇਹ ਲਗਭਗ ਅਪਰੋਕਸੀਮੇਟਲੀ 65,000 ਦਾ ਪੈਂਦਾ ਜੀ ਬੋਡੀ।
65,000 ਦਾ। ਤੇ ਜੇ ਹਾਈਡ੍ਰੋਲਿਕ ਜੈਕ ਲਵਾਉਣੇ ਹੋਣ ਜੀ,
ਫਿਰ ਹਾਈਡ੍ਰੋਲਿਕ ਦਾ ਜੀ ਖਰਚਾ ਵੱਧ ਪੈ ਜਾਂਦਾ। ਹਾਈਡਰੋ 17 19 ਚ ਲੱਗਦੇ ਜੀ ਮੇਨ ਤਾਂ, 15 ਤੇ ਤਾਂ ਜ਼ਰੂਰੀ।
ਜੇ ਸ਼ੌਂਕ ਵਾਲੇ ਲਵਾਉਣੇ
ਸ਼ੌਂਕ ਲਾਉਣਾ 30-35 ਹਜ਼ਾਰ ਰੁਪਏ ਪਲੱਸ ਐਡ ਹੋ ਜਾਊਗਾ ਜੀ, ਪਾਈਪ ਦਾ, ਜੈਕਾਂ ਦਾ, ਟਾਇਰਾਂ ਦਾ, ਸਾਰਾ ਕੰਪਲੀਟ ਬਣਾ।
ਵੀ ਲੱਖ ਰੁਪਏ ਚ ਪੈਣਗੇ।
ਹਾਂ, ਅਪਰੋਕਸੀਮੇਟਲੀ ਆ ਜੀ।
ਠੀਕ ਹੈ ਮਿੱਤਰੋ, Cultivator ਤੁਹਾਨੂੰ ਦਿਖਾਤੇ ਆ, ਬਾਕੀ ਉੱਪਰ ਨੰਬਰ ਆਪਾਂ ਕਾਰਡ ਵੀ ਪਾ ਦਿਆਂਗੇ। ਤੇ ਬਾਈ ਹੋਰਾਂ ਦੀ ਲੋਕੇਸ਼ਨ ਹੈਗੀ ਆ ਜੀ ਇਹ ਟਿੱਬੀ ਵਾਲਾ ਬੱਸ ਸਟੈਂਡ ਆ, ਸੰਗਰੀਆ ਮੰਡੀ ਰੇਲਵੇ ਸਟੇਸ਼ਨ ਦੇ ਬਿਲਕੁਲ ਨਾਲ।
ਹਾਂਜੀ।
ਕੋਈ ਵੀ ਤੁਸੀਂ ਇੰਪਲੀਮੈਂਟ ਤਿਆਰ ਕਰਵਾਉਣਾ, ਜਿਹੋ ਜਿਹੇ ਹਲ ਕਹੋਗੇ ਉਹ ਜੇ ਤਿਆਰ ਕਰ ਦੇਣਗੇ, ਰੰਗ ਕਰਾਉਣਾ ਜੇ ਜਾਓ ਜਾਂ ਰੰਗ ਕਰ ਦੇਣਗੇ। ਤੇ ਬਾਕੀ ਰੰਗ ਦੀ ਤੁਸੀਂ ਇਸ ਦੀ ਵੀ ਫਿਨਿਸ਼ਿੰਗ ਦੇਖ ਲਓ, ਪੂਰਾ ਪ੍ਰੋਪਰ ਵਧੀਆ ਰੰਗ ਕੀਤਾ। ਪਾਊਡਰ ਕੋਟਿੰਗ ਰੰਗ ਹੁੰਦਾ ਜੀ ਇਹ?
ਨਹੀਂ ਜੀ, 2K ਰੰਗ ਹੈ ਜੀ।
2K 2K ਇਹਦੇ ਤੇ ਰੰਗ ਕੀਤਾ ਹੋਇਆ ਹੈਗਾ।
ਹਾਂਜੀ ਹਾਂਜੀ।
ਤੇ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਉੱਪਰ ਨੰਬਰ ਦੇਖ ਸਕਦੇ ਹੋ ਤੁਸੀਂ, ਕਾਲ ਕਰ ਲਿਓ ਜੀ। ਤੇ ਕਰਦੇ ਆ ਜੀ ਵੀਡੀਓ ਨੂੰ ਐਂਡ, ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਧੰਨਵਾਦ।